ਹਾਂਜੀ, YouTube ਤੇ Facebook family, ਕੀ ਹਾਲ ਆ ਜੀ ਸਾਰਿਆਂ ਦੇ? ਤੇ ਕੁਝ ਕੁ ਲੋਕ ਨਾ ਨਾ ਤਾਂ ਵੀਡੀਓ ਦੇਖਦੇ ਆ, ਨਾਲੇ ਕਮੈਂਟ ਕਰ ਜਾਂਦੇ ਆ, ਨਾਲੇ ਫੋਲੋ ਕਰਦੇ ਆ ਤੇ ਨਾਲੇ ਪੰਜਾਹ ਗਲਤੀਆਂ ਗਿਣਾ ਜਾਂਦੇ ਆ। ਗਲਤੀਆਂ ਦਾ ਨਹੀਂ ਗੁੱਸਾ ਆਪਾਂ ਨੂੰ, ਗੁੱਸਾ ਨਹੀਂ ਹੈਗਾ ਕਿਸੇ ਗੱਲ ਦਾ, ਅਗਲੇ ਦੀ ਸੋਚ ਆ, ਹਨਾ। ਤੇ ਇੱਕ ਬਾਈ ਨੇ ਕਮੈਂਟ ਕੀਤਾ, ਕਹਿੰਦਾ ਮੈਂ ਵੀਡੀਓ ਪਾਈ ਸੀ ਪ੍ਰਮੋਸ਼ਨ ਵਾਲੀ ਵੀ ਤੁਸੀਂ ਪ੍ਰਮੋਸ਼ਨਾਂ ਕਰਾ ਲਿਆ ਕਰੋ, ਤੇ ਕਹਿੰਦਾ ਤਾਂ ਇੱਥੋਂ ਪ੍ਰਮੋਸ਼ਨ ਕਰਾ ਕੇ ਕਿਸੇ ਨੇ ਕਹਿੰਦਾ ਆਪਦਾ ਕੰਮ ਬੰਦ ਕਰਾਉਣਾ ਜਿਹੜਾ ਮਾੜਾ ਮੋਟਾ ਚੱਲਦਾ।
ਸਲੂਟ ਆਣ।
ਗਲਤ ਬੋਲਿਆ ਜਾਣੀ ਉਹ, ਤੇ ਚਲੋ ਹੁਣ ਮੈਂ ਨਹੀਂ ਤੁਹਾਨੂੰ ਦੱਸ ਸਕਦੀ। ਤੇ ਕਹਿੰਦਾ ਕਿ ਦੂਜਾ ਨਹੀਂ, ਕਹਿੰਦਾ ਬੀੜੀ ਜਿੰਨਾ ਸਵਾਦ ਨਹੀਂ ਇਹਦੀਆਂ ਗੱਲਾਂ 'ਚ ਹੁੰਦਾ। ਤੇ ਕਹਿੰਦਾ ਉਹ ਜੇ ਲੋਕ ਆ, ਪਹਿਲਾਂ ਮੈਨੂੰ ਦੱਸੋ, ਕਹਿੰਦਾ ਜੇ ਕਹਿੰਦਾ ਤੁਹਾਨੂੰ ਨਹੀਂ ਯਕੀਨ ਆਉਂਦਾ ਤਾਂ ਸਾਰੇ ਸਾਰੀ ਪ੍ਰੋਫਾਈਲ ਫੋਲ ਕੇ ਦੇਖੋ ਵੀ ਇਹਨਾਂ ਦੀਆਂ ਗੱਲਾਂ 'ਚ ਕਿੱਡਾ ਕੁ ਦਮ ਆ। ਇੱਕ ਗੱਲ ਤਾਂ ਮੈਨੂੰ ਹਾਸਾ ਆਵੇ ਤੇ ਇੱਕ ਗੱਲੋਂ ਮੈਨੂੰ ਹੈਰਾਨਗੀ ਆਵੇ ਵੀ ਨਾ ਤਾਂ ਤੂੰ ਵੀਡੀਓ ਵੇਖੀ, ਨਾਲੇ ਵੀਡੀਓ ਤੇ ਕਮੈਂਟ ਕਰ ਗਿਆ, ਤੇ ਨਾਲੇ ਤੂੰ ਕਹਿੰਦਾ ਵਾ ਵੀ ਬੀੜੀ ਜਿੰਨਾ ਸਵਾਦ ਨਹੀਂ, ਤੇ ਪੱਗ ਤੇਰੇ ਬੰਨੀ ਆ, ਹਨਾ। ਮਾੜਾ ਮੋਟਾ ਤੂੰ ਸੋਚ ਕੇ ਬੋਲ ਵੀ ਪੱਗ ਬੰਨੀ ਆ ਤੇ ਤੂੰ ਗੱਲਾਂ ਬੀੜੀਆਂ ਦੀਆਂ ਕਰਦਾ ਵਾ। ਤੇ ਕਹਿੰਦਾ ਬੀੜੀ ਜਿੰਨਾ ਅਸਰ ਨਹੀਂ ਹੁੰਦਾ ਇਹਨਾਂ ਦੀ ਗੱਲ 'ਚ। ਤੇ ਮੈਂ ਕਹਿੰਦਾ ਮਤਲਬ ਤੂੰ ਬੀੜੀ ਪੀ ਕੇ ਵੇਖੀ ਆ, ਬੀੜੀ ਪੀਤੀ ਆ ਵੀ ਕਿੰਨਾ ਕੁ ਸਵਾਦ ਬੀੜੀ 'ਚ ਹੁੰਦਾ ਹੈ। ਤੇ ਮੈਂ ਤਾਂ ਇਹ ਕਹਿੰਦੀ ਹੁੰਦੀ ਆ ਨਾ, ਨਹੀਂ ਦਿਲ ਮੰਨਦਾ, ਨਹੀਂ ਵੀਡੀਓ ਚੰਗੀ ਲੱਗਦੀ, ਨਾ ਦੇਖੋ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ, ਕੋਈ ਚੱਕਰ ਨਹੀਂ ਹੈਗਾ। ਨਹੀਂ ਚੰਗੀਆਂ ਲੱਗਦੀਆਂ ਨਾ ਦੇਖੋ, ਤੇ ਕਮ ਸੇ ਕਮ ਵੀ ਐਂ ਤਾਂ ਨਾ ਗਲਤ ਤਾਂ ਨਾ ਬੋਲੋ, ਹਨਾ। ਵੀ ਨਾ ਹੀ ਤੁਸੀਂ ਗਲਤ ਬੋਲ ਜਾਂਦੇ ਆ, ਨਾ ਹੀ ਤੁਸੀਂ ਕਮੈਂਟ ਕਰ ਜਾਂਦੇ ਆ, ਨਾਲੇ ਤੁਸੀਂ ਵੀਡੀਓ ਨੂੰ ਦੇਖ ਲੈਂਦੇ ਆ, ਨਾਲੇ ਤੁਸੀਂ ਫੋਲੋ ਵੀ ਕਰਦੇ ਆ। ਫਿਰ ਤੁਹਾਨੂੰ ਬੰਦਾ ਨਹੀਂ ਚੰਗਾ ਲੱਗਦਾ ਨਾ ਦੇਖੋ। ਸਾਡੀਆਂ ਗੱਲਾਂ 'ਚ ਤਾਂ ਦਮ, ਅਸੀਂ ਤਾਂ ਹਮੇਸ਼ਾ ਰੱਬ ਦੀਆਂ ਹੀ ਗੱਲਾਂ ਕਰਦੇ ਆ, ਰੱਬ ਨਾਲ ਕਹਿੰਦੇ ਵੀ ਭਾਈ ਰੱਬ ਨਾਲ ਜੁੜੋ, ਕਿਸੇ ਗੱਲ ਦਾ ਹੰਕਾਰ ਨਾ ਕਰੋ, ਹਨਾ। ਕੋਈ ਵੀ ਲੋਕੀ ਕਿੰਨੀਆਂ ਵੀਡੀਓ ਪਾਉਂਦੇ ਆ, ਕਦੇ ਵੇਖਿਆ ਕੋਈ ਵੀ ਕਹਿੰਦਾ ਵੀ ਭਾਈ ਰੱਬ ਤੋਂ ਡਰੋ, ਰੱਬ ਦਾ ਨਾਂ ਲਿਆ ਕਰੋ, ਰੱਬ ਨੂੰ ਯਾਦ ਰੱਖਿਆ ਕਰੋ? ਤੇ ਚੱਲ ਅਸੀਂ ਹੰਕਾਰ ਨਹੀਂ ਕਰਦੇ ਵੀ ਮੈਂ ਹੀ ਇਹ ਗੱਲਾਂ ਕਰਦੀ ਹਾਂ, ਕਹਿੰਦੇ ਵੀ ਹੋਣਗੇ ਕੁਝ ਲੋਕ, ਪਰ ਫਿਰ ਵੀ ਹਨਾ ਮਾੜਾ ਜਿਹਾ ਸੋਚ ਕੇ ਬੋਲਿਆ ਕਰੋ ਵੀ ਗੱਲਾਂ ਕੀ ਚੱਲਦੀਆਂ ਹੁੰਦੀਆਂ ਤੇ ਤੁਸੀਂ ਲਿਖ ਕੀ ਦਿੰਦੇ। ਜਾਂ ਤਾਂ ਫਿਰ ਪੂਰੀ ਵੀਡੀਓ ਸੁਣ ਲਿਆ ਕਰੋ ਤੇ ਵੇਖਿਆ ਕਰੋ ਵੀ ਵਿੱਚ ਕੀ ਇਹਦੇ ਬੋਲਿਆ ਕੀ ਨਹੀਂ। ਤੇ ਜੇ ਫਿਰ ਤੁਹਾਨੂੰ ਦਮ ਨਹੀਂ ਲੱਗਦਾ ਨਾ, ਫਿਰ ਤੁਸੀਂ ਮਾੜਾ ਜਿਹਾ ਵੀਡੀਓ ਨੂੰ ਵੇਖਦੇ ਆ, ਇੱਕ ਸਕਿੰਟ ਮਾੜੀ ਜਿਹੀ ਗੱਲ ਸੁਣੀ ਤੇ ਕਮੈਂਟ ਕਰਤਾ ਤੇ ਚਲੇ ਗਏ, ਹਨਾ। ਇਹ ਗੱਲਾਂ ਸਹੀ ਨਹੀਂ ਹੁੰਦੀਆਂ ਗੀਆਂ। ਜੇ ਮੇਰੀ ਗੱਲ 'ਚ ਨਹੀਂ ਦਮ ਭਾਈ ਨਾ ਦੇਖੋ। ਆਪਾਂ ਕਿਹੜਾ ਕਿਸੇ ਨੂੰ ਕਹਿੰਦੇ ਆ ਵੀ ਹਾਂ ਸਾਡੀ ਵੀਡੀਓ ਦੇਖੋ ਤੁਸੀਂ ਜਾਂ ਸਾਡੀ ਵੀਡੀਓ 'ਤੇ ਕਮੈਂਟ ਕਰੋ। ਨਹੀਂ ਚੰਗੀਆਂ ਲੱਗਦੀਆਂ ਵੀਡੀਓ ਨਾ ਦੇਖੋ, ਨਾ ਕਮੈਂਟ ਕਰੋ, ਆਪਾਂ ਨੂੰ ਕਿਹੜਾ ਕਿਸੇ 'ਤੇ ਕੋਈ ਇਤਰਾਜ਼ ਆ। ਜੇ ਇੱਕ ਬੰਦਾ ਨਹੀਂ ਮਤਲਬ ਕਿ ਦੇਖਣੀਆਂ ਪਸੰਦ ਕਰਦਾ ਤੇ ਹੋਰ ਦਸ ਜਾਣੇ ਦੇਖਦੇ ਆ, ਦਸ ਜਾਣੇ ਸਪੋਰਟ ਕਰਦੇ ਆ। ਬਹੁਤ ਵਧੀਆ ਕਮੈਂਟ ਕਰਨ ਵਾਲੇ ਵੀ ਬੈਠੇ ਆ ਵਿੱਚ ਮੇਰੇ ਵੀਰ, ਮੇਰੀਆਂ ਭੈਣਾਂ। ਤੇ ਇੱਕ ਅੱਧਾ ਹੁੰਦਾ ਕੋਈ ਜਿਹੜਾ ਗਲਤ ਕਮੈਂਟ ਕਰ ਜਾਂਦਾ, ਹਨਾ। ਤੇ ਫਿਰ ਵੀ ਫਿਰ ਵੈਸੇ ਆਪਾਂ ਮੈਂ ਟੈਨਸ਼ਨ ਤਾਂ ਲੈਂਦੀ ਨਹੀਂ ਗਲਤ ਕਮੈਂਟਾਂ ਦੀ, ਕਰਦੇ ਕਰੀ ਜਾਣ, ਹਨਾ। ਕਹਿੰਦੇ ਹੁੰਦੇ ਆ ਰੋੜੇ ਵੀ ਉਸੇ ਇਨਸਾਨ ਨੂੰ ਹੀ ਵੱਜਦੇ ਆ ਜਿਹਦੇ 'ਚ ਕੋਈ ਚੰਗਿਆਈ ਹੁੰਦੀ ਆ, ਗੱਲਾਂ ਵੀ ਉਸੇ ਨੂੰ ਹੁੰਦੀਆਂ ਵਾ ਜਿਹਦੇ 'ਚ ਕੋਈ ਗੱਲਬਾਤ ਹੋਊਗੀ। ਨਹੀਂ ਹਰ ਇੱਕ ਨੂੰ ਤਾਂ ਕੋਈ ਗੱਲਾਂ ਬਾਤਾਂ ਕਰਦਾ ਹੀ ਨਹੀਂ। ਤੇ ਮਤਲਬ ਕਹਿਣ ਦਾ ਮਤਲਬ ਤਾਂ ਐਂ ਆ ਵੀ ਫਿਰ ਦੂਜੇ ਬੰਦੇ ਜਿਹੜੇ ਬਾਈ ਭਾਈ ਜਿਹੜੇ ਵੇਖਦੇ ਆ, ਉਹ ਫਿਰ ਮੈਨੂੰ ਕਈ ਇਨਬਾਕਸ 'ਚ ਮੈਸੇਜ ਕਰਦੇ ਆ, ਕਹਿ ਦਿੰਦੇ ਆ ਵੀ ਤੇ ਵੀ ਗਲਤ ਕਮੈਂਟ ਹੁੰਦੇ, ਤੁਸੀਂ ਚਾਹੇ ਤਾਂ ਕਮੈਂਟ ਡਿਲੀਟ ਕਰ ਦਿਆ ਕਰੋ ਤੇ ਚਾਹੇ ਤੁਸੀਂ ਮਤਲਬ ਕਿ ਅਗਲੇ ਦਾ ਕਮੈਂਟ ਡਿਲੀਟ ਕਰ ਦਿਓ ਤੇ ਜਾਂ ਤੁਸੀਂ ਕਮੈਂਟ ਨੂੰ ਲਾਈਕ ਨਾ ਕਰਿਆ ਕਰੋ। ਮੈਂ ਹੈਗੀ ਹਾਂ ਹੁਣ ਅਨਪੜ੍ਹ, ਮੈਨੂੰ ਪਤਾ ਨਹੀਂ ਲੱਗਦਾ, ਮੈਂ ਕਮੈਂਟ ਲਾਈਕ ਕਰ ਦਿੰਦੀ ਹਾਂ। ਮੈਂ ਤਾਂ ਜਦੋਂ ਕਿਸੇ ਨੇ ਕਮੈਂਟ ਕਰਤਾ, ਮੈਨੂੰ ਐਂ ਹੁੰਦਾ ਵੀ ਅਗਲੇ ਦਾ ਰਿਪਲਾਈ ਕਰ ਦਿਓ, ਕਮੈਂਟ ਲਾਈਕ ਕਰ ਦਿਓ, ਹੈ ਨਾ। ਅਤੇ ਕਈ ਵਾਰੀ ਜਗਮੀਤ ਘਰੇ ਹੁੰਦਾ, ਕਈ ਵਾਰੀ ਨਹੀਂ ਹੁੰਦਾ, ਅਤੇ ਮੈਂ ਕਮੈਂਟ ਲਾਈਕ ਕਰ ਦਿੰਦੀ ਹਾਂ। ਅਤੇ ਮੁੜ ਕੇ ਦੂਜੇ ਸਾਰੇ ਕਹਿ ਦਿੰਦੇ ਵੀ ਤੂੰ ਗਲਤ ਕਮੈਂਟ ਲਾਈਕ ਨਾ ਕਰਿਆ ਕਰ, ਵੀ ਅਗਲਾ ਤੈਨੂੰ ਇੰਨਾ ਬੋਲਦਾ, ਹੈ ਨਾ। ਦੇਖੋ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦੀ, ਨਾ ਮੈਂ ਕਿਸੇ ਤੋਂ ਕੁਛ ਮੰਗਦੀ ਹਾਂ। ਮੰਗਦੀ ਹਾਂ ਮੈਂ ਉਹ ਪਰਮਾਤਮਾ ਤੋਂ, ਦੇਣਾ ਉਹਨੇ, ਖਾਨੇ ਉਹਦਾ ਦਿੱਤਾ ਏ, ਸਵਾ ਸਵਾਸੇ ਉਹਨੇ ਦਿੱਤੇ, ਜ਼ਿੰਦਗੀ ਉਹਨੇ ਦਿੱਤੀ, ਧੀਆਂ ਪੁੱਤ ਦਿੱਤੇ, ਘਰ ਬਾਰ ਦਿੱਤਾ। ਅਤੇ ਦੱਸੋ ਤੁਸੀਂ ਕਿਉਂ ਐਵੇਂ ਗਲਤ ਸੋਚਦੇ ਆ, ਕਿਉਂ ਗਲਤ ਬੋਲਦੇ ਆ ਕਿਸੇ ਨੂੰ? ਇੱਕ ਬੰਦਾ ਪਹਿਲਾਂ ਹੀ ਤਪਿਆ ਹੋਇਆ, ਰੱਬ ਦਾ ਤਪਾਇਆ ਹੋਇਆ, ਅਤੇ ਉੱਪਰੋਂ ਤੁਸੀਂ ਅਗਲੇ ਨੂੰ ਠੇਸ ਪਹੁੰਚਾਉਂਦੇ ਆ, ਤੁਸੀਂ ਅਗਲੇ ਨੂੰ ਤਪੇ ਨੂੰ ਤਪਾਉਂਦੇ ਆ, ਹੈ ਨਾ। ਜਿਹੜਾ ਕਿਸੇ ਨੂੰ ਤਪਾਉਂਦਾ ਨਾ, ਉਹ ਆਪ ਨਹੀਂ ਕਿਸੇ ਵੇਲੇ ਸੁੱਖ ਪਾਉਂਦਾ। ਐਵੇਂ ਕਿਸੇ ਨੂੰ ਕੁਚਕਾਇਆ ਨਾ ਕਰੋ, ਰੱਬ ਤੋਂ ਡਰ ਕੇ ਰਿਹਾ ਕਰੋ। ਮੈਂ ਹਰ ਇੱਕ ਵੀਡੀਓ 'ਚ ਇਹੀ ਆਹੁੰਦੀ ਹੁੰਦੀ ਵੀ ਰੱਬ ਤੋਂ ਡਰਿਆ ਕਰੋ, ਜਿਹਨੇ ਦੁਨੀਆ ਸਾਜੀ ਹੈ, ਠੀਕ ਆ ਨਾ। ਉਹਦੇ ਰੰਗਾਂ ਦਾ ਕੋਈ ਪਤਾ ਨਹੀਂ ਉਹਨੇ ਕਦੋਂ ਕਿਸੇ 'ਤੇ ਕਿਹੋ ਜਿਹਾ ਟਾਈਮ ਲੈ ਆਉਣਾ। ਮੈਂ ਤਾਂ ਇਹੀ ਕਹਿੰਦੀ ਹੁੰਦੀ ਕਿ ਪਰਮਾਤਮਾ ਮਾੜਾ ਸਮਾਂ ਲਿਆਵੇ ਨਾ ਕਿਸੇ 'ਤੇ, ਅਤੇ ਫਿਰ ਵੀ ਪਤਾ ਨਹੀਂ ਹੁੰਦਾ ਗਾ, ਡਰ ਕੇ ਰਿਹਾ ਕਰੋ ਥੋੜ੍ਹਾ ਜਿਹਾ, ਪਰਮਾਤਮਾ ਨੂੰ ਚੇਤੇ ਰੱਖਿਆ ਕਰੋ, ਉਹਦੇ ਰੰਗਾਂ ਤੋਂ ਡਰਿਆ ਕਰੋ, ਠੀਕ ਆ।